ਸਾਰੇ ਹੀ ਸਤਿਕਾਰਯੋਗ ਭੈਣਾਂ ਨੂੰ, ਭਰਾਵਾਂ ਨੂੰ, ਬਜ਼ੁਰਗਾਂ ਨੂੰ ਮਾਣ ਅਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਕਿ ਮੇਰੇ ਅੱਜ ਸਾਡਾ ਕੰਮ ਚੱਲਦਾ, ਮੇਰੇ ਵਰਕਰ ਸਾਥੀ ਕੰਮ ਤੇ ਨੇ। ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੀ ਜਿਹੜੇ ਤਿਉਹਾਰ ਨੇ ਮੈਂ ਵਰਕਰ ਸਾਥੀਆਂ ਦੇ ਨਾਲ ਹੀ ਮਨਾਉਂਦੀ ਹਾਂ। ਸੱਤ ਫਰਵਰੀ ਨੂੰ ਰੋਜ਼ ਡੇ ਸੀ, ਮੇਰੇ ਸਾਰੇ ਵਰਕਰ ਸਾਥੀਆਂ ਨੇ ਮੈਨੂੰ ਰੋਜ਼ ਦਿੱਤਾ, ਵੱਖ-ਵੱਖ ਤਰ੍ਹਾਂ ਦੇ ਮੈਨੂੰ ਜਿਹੜੇ ਫਲਾਵਰ ਲਿਆ ਕੇ ਦਿੱਤੇ। ਤੇ ਅੱਜ ਹੈਗਾ ਚਾਕਲੇਟ ਡੇ। ਅੱਜ ਚਾਕਲੇਟ ਡੇ ਤੇ ਮੈਂ ਆਪਣੇ ਵਰਕਰ ਸਾਥੀਆਂ ਦਾ ਮੂੰਹ ਮਿੱਠਾ ਕਰਾਉਣੀ ਆ। ਮੈਂ ਸਾਰਿਆਂ ਲਈ ਚਾਕਲੇਟ ਤਾਂ ਨਹੀਂ ਲੈ ਕੇ ਆਈ ਕਿਉਂਕਿ ਚਾਕਲੇਟ ਖਾਣਾ ਸਿਹਤ ਲਈ ਠੀਕ ਨਹੀਂ, ਵਿਚਾਰਿਆਂ ਦੇ ਦੰਦਾਂ ਨੂੰ ਕੀੜਾ ਲੱਗ ਜੂ, ਕਈਆਂ ਦੇ ਦੰਦ ਕਾਮਯਾਬ ਨਹੀਂ, ਖਾਂਦੇ ਨਹੀਂ ਚਾਕਲੇਟ। ਤਾਂ ਕਰਕੇ ਮੈਂ ਇਹਨਾਂ ਲਈ ਗਾਜਰ ਪਾਕ ਲੈ ਕੇ ਆਈ ਹਾਂ। ਮਿੱਠੇ ਦਿਨ ਤੇ ਮੈਂ ਇਹਨਾਂ ਦਾ ਮੂੰਹ ਮਿੱਠਾ ਕਰਾਉਣਾ ਚਾਹੁੰਦੀ ਹਾਂ, ਵਰਤਾਉਂਦੀ ਹਾਂ ਹੁਣ ਮੈਂ ਸਾਰਿਆਂ ਨੂੰ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਮੇਰੇ ਵਰਕਰ ਸਾਥੀ ਮੇਰੇ ਨਾਲ ਕਿੰਨਾ ਪਿਆਰ ਕਰਦੇ ਨੇ। ਸੱਤ ਫਰਵਰੀ ਨੂੰ ਚੌ ਹੈਗਾ ਸੀਗਾ ਰੋਜ਼ ਡੇ। ਮੇਰੇ ਵਰਕਰ ਸਾਥੀਆਂ ਨੇ ਸਾਰਿਆਂ ਨੇ ਮੈਨੂੰ ਵੱਖ-ਵੱਖ ਤਰ੍ਹਾਂ ਦੇ ਜਿਹੜੇ ਫਲਾਵਰ ਸੀ ਲਿਆ ਕੇ ਦਿੱਤੇ। ਅੱਜ ਆ ਚਾਕਲੇਟ ਡੇ। ਅੱਜ ਮੈਂ ਚਾਕਲੇਟ ਡੇ ਮੇਰੇ ਬੰਨਿਓ ਆ, ਮੈਂ ਇਹਨਾਂ ਦਾ ਮੂੰਹ ਮਿੱਠਾ ਕਰਾਉਣ ਲੱਗੀ ਆ। ਹਾਂਜੀ, ਹੈਪੀ ਚਾਕਲੇਟ ਡੇ।
ਮਿੱਠਾ ਦਿਨ ਜਿੰਦਾਬਾਦ।
Happy chocolate day.
ਮਿੱਠਾ ਦਿਨ ਜਿੰਦਾਬਾਦ।
Happy chocolate day.
ਮਿੱਠਾ ਦਿਨ ਜਿੰਦਾਬਾਦ।
Happy chocolate day.
ਮਿੱਠਾ ਦਿਨ
Happy chocolate day.
ਜਿੰਦਾਬਾਦ।
Happy chocolate day. Happy chocolate day.
ਮਿੱਠਾ ਦਿਨ ਜਿੰਦਾਬਾਦ। ਜਿੰਦਾਬਾਦ।
Happy chocolate day.
ਮਿੱਠਾ ਦਿਨ ਜਿੰਦਾਬਾਦ।
Happy chocolate day.
ਮਿੱਠਾ ਦਿਨ ਜਿੰਦਾਬਾਦ।
Happy chocolate day.
Thank you ਕਰ ਦਿਓ ਵਿੱਚ।
Happy chocolate day.
Happy chocolate ਜਿੰਦਾਬਾਦ।
Happy chocolate day. Happy chocolate day. Happy chocolate day. Happy chocolate day. Happy chocolate day.
ਜਿੰਦਾਬਾਦ।
Happy chocolate day. Happy chocolate day.
ਜਿੰਦਾਬਾਦ।
Happy chocolate day. ਮੇਰੇ ਸਾਰੇ ਵਰਕਰ ਪਰਮਾਤਮਾ ਅੱਗੇ ਦੁਆ ਵੀ ਹੱਸਦੇ ਖੇਡਦੇ ਰਹਿਣ, ਇਹਨਾਂ ਦਾ ਮੇਰੇ ਪ੍ਰਤੀ ਤੇ ਮੇਰਾ ਇਹਨਾਂ ਦੇ ਪ੍ਰਤੀ ਪਿਆਰ ਆ ਜਿਹੜਾ ਬਰਕਰਾਰ ਬਣਿਆ ਰਹੇ। Happy chocolate day.
ਜਿੰਦਾਬਾਦ। ਇੰਨਾ ਹੀ ਪਿਆਰ ਬਣਿਆ ਰਹੇ।